स्टूडेंटा इन डी ए सर कटालेसा

ਮੁਰਦਾਬਾ ਮੋਦੀ ਸਰਕਾਰ ਮੁਰਦਾਬਾ ਆ ਕੀ ਹੋਇਆ ਮੋਦੀ ਮੋਆ ਆ ਕੀ ਹੋਇਆ ਮੋਦੀ ਮੋਆ ਅੱਜ ਜੋ ਅਸੀਂ ਕਪੂਤਲਾ ਮਾਦੀ ਪਾਰਟੀ ਦੀ ਯੂਥ ਦੀ ਟੀਮ ਹੈ ਇਹਦੇ ਵੱਲੋਂ ਜੋ ਅੱਜ ਪ੍ਰਦਰਸ਼ਨ ਕੀਤਾ ਗਿਆ ਕੇਂਦਰ ਦੀ ਮੋਦੀ ਸਰਕਾਰ ਔਰ ਐਨਡੀਆ ਸਰਕਾਰ ਦੇ ਖਿਲਾਫ ਉਹ ਉਹਦਾ ਮੁੱਖ ਕਾਰਨ ਇਹ ਹੈ ਕਿ ਜਿਹੜੇ ਪਿਛਲੇ ਸਮੇਂ ਦੇ ਵਿੱਚ ਜਿਹੜਾ ਲਗਭਗ 25 ਲੱਖ ਵਿਦਿਆਰਥੀਆਂ ਨੇ ਜਿਹੜਾ NEET ਦਾ ਪੇਪਰ ਜਿਹੜਾ ਇਗਜ਼ਾਮ ਜਿਹੜਾ ਉਹ ਆਪਣਾ ਜਿਹੜਾ ਦਿੱਤਾ ਸੀਗਾ ਜਿਹਦੇ ਵਿੱਚ ਇੱਕ ਬਹੁਤ ਵੱਡੀ ਤਾਣਨੀ ਜਿਹੜੀ ਦੇਸ਼ ਦੇ ਵਿੱਚ ਦੇਖਣ ਨੂੰ ਮਿਲੀ ਆ ਔਰ ਇਹਦੇ ਵਿੱਚ ਤਾਣਨੀ ਤੋਂ ਬਾਅਦ ਜਿਹੜਾ ਬਹੁਤ ਸਾਰੇ ਜਿਹੜਾ ਨੌਜਵਾਨ ਸੀਗੇ ਉਹਨਾਂ ਨੇ ਸੁਸਾਈਡ ਵੀ ਕੀਤੇ ਔਰ ਬੜੇ ਇਹਦੇ ਮਾੜੇ ਨਤੀਜੇ ਜਿਹੜੇ ਦੇਸ਼ ਦੇ ਵਿੱਚ ਜਿਹੜੇ ਆ ਦੇਖਣ ਨੂੰ ਮਿਲ ਰਹੇ ਆ ਉਸ ਸੰਬੰਧ ਦੇ ਵਿੱਚ ਜਿਹੜਾ ਯੂਥ ਦੇ ਵਿੱਚ ਬੜਾ ਇੱਕ ਅਕਰੋਚ ਸੀਗਾ ਤੇ ਉਸ ਅਕਰੋਚ ਦੇ ਕਾਰਨ ਅਸੀਂ ਜਿਹੜਾ ਅੱਜ ਐਨਡੀਐ ਸਰਕਾਰ ਦਾ ਜਿਹੜਾ ਪਤਲਾ ਹੋਇਆ ਸੀ ਇੱਥੇ ਕਪੂਤਰੇ ਵਿੱਚ ਜਿਹੜਾ ਫੁਕਿਆ ਇਸ ਤਰ੍ਹਾਂ ਦੇਖਦੇ ਜਿੱਦਾਂ ਕਿ ਲੀਕ ਹੋਏ ਪੇਪਰਸ ਫਾਸ ਹੋਣਦੇ ਆ ਵਿਦਿਆਰਥੀ ਤੇ ਆਉਣ ਵਾਲੇ ਸਮਾਜ ਨੂੰ ਕੀ ਦੇਣਗੇ ਦੇਖੋ ਜੀ ਇਹ ਇਹਦੇ ਵਿੱਚ ਸਟੂਡੈਂਟਾਂ ਦੀ ਮੈਂ ਸਮਝਦਾ ਕੱਟ ਗਲਤੀਆਂ ਸਾਰਾ ਸਿਸਟਮ ਜਿਹੜਾ ਬਣਿਆ ਹੋਇਆ ਉਹਦੀ ਜ਼ਿਆਦਾ ਇਹਦੇ ਵਿੱਚ ਗਲਤੀ ਆ ਤੇ ਕੁਝ ਸਰਮਾਇਦਾਰ ਲੋਕਾਂ ਨੂੰ ਜਾਂ ਕੁਝ ਕੋਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦਾ ਕਰਕੇ ਜਿਹੜਾ ਗਰੀਬ ਤੇ ਜਿਹੜੇ ਮਾੜੇ ਤਬਕੇ ਦੇ ਬੱਚੇ ਹੁੰਦੇ ਆ ਉਹਨਾਂ ਦਾ ਭਵਿੱਖ ਜਿਹੜਾ ਉਹ ਦਾਅ ਤੇ ਲਾ ਦਿੰਦੇ ਆ ਜੀ ਕੁਝ ਪ੍ਰਸ਼ਤ ਅਫਸਰ ਤੇ ਕੁਝ ਪ੍ਰਸ਼ਤ ਮੰਤਰੀ ਕੁਝ ਜਿਹੜਾ ਅਫਸਰशाही ਤੰਤਰ ਜਿਹੜਾ ਰਲ ਕੇ ਹੋ ਉਹਨਾਂ ਨੇ ਬਲੀ ਜਿਹੜਾ ਬੱਚਿਆਂ ਦੀ ਬਲੀ ਜਿਹੜਾ ਉਹ ਦੇ ਦਿੰਦੇ ਆ ਜੀ ਮੋਮੀ ਸਾਹਿਬ ਦਿੱਲੀ ਵਿੱਚ ਸ਼ਰਾਰਤ ਘਟ ਜਿਹੜੇ ਇਹ ਤੋਂ ਬਾਹਰ ਨਹੀਂ ਆ ਰਹੇ ਐਨਡੀਆ ਦੇ ਘੋਟਾ ਘੋਟਾ ਲਾਵਾ ਜੀ ਤੁਹਾਡਾ ਦੇਸ਼ਵੰਧਨ ਤੇ ਮਦਰਾ ਹੋਏਗਾ ਕਿਸ ਸੰਬੰਧ ਦੇ ਵਿੱਚ ਜਦੋਂ ਨੀਡ ਦਾ ਘੋਟਾ ਲਾਆ ਨੀਡ ਦੇ ਘਟਾਲੇ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੇ ਪ੍ਰਦਰਸ਼ਨ ਕੀਤਾ ਹੈ ਜੀ ਪਿਛਲੇ ਦਿਨੀ ਵੀ ਉਹ ਦਿੱਲੀ ਦੇ ਵਿੱਚ ਵੀ ਕੀਤਾ ਹੈ ਜੀ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਐਡਾ ਵੱਡਾ ਜਿਹੜਾ ਗੋਲਮਲ ਹੋਇਆ ਵਾ ਦੇਸ਼ ਅੰਦਰ ਜਿਹੜੇ ਹੁਣ ਸਾਡੇ ਭਵਿੱਖ ਦੇ ਬੱਚੇ ਆ ਉਹ ਕਿਸ ਤਰ੍ਹਾਂ ਦੇਖਣਗੇ ਆਪਣੀ ਪੜ੍ਹਾਈ ਨੂੰ ਦੇਖੋ ਜੀ ਇਹ ਬੜਾ ਇੱਕ ਮੰਦ ਮੈਂ ਸਮਝਦਾ ਵੀ ਇੱਕ ਬੜੀ ਸਾਡੀ ਨਾ ਕਹਿ ਸਕਦੇ ਆ ਵੀ ਬੜੀ ਸਾਡੀ ਇੱਕ ਦੇਖ ਜੀ ਜਿਹੜੀ ਹੈ ਇਹ ਸਿਸਟਮ ਇਹਦਾਂ ਬਣ ਚੁੱਕਾ ਹੈ ਵੀ ਹਜੇ ਤੱਕ ਵੀ ਦੇਖੋ ਇਨਾ ਕੁ ਸੁਣਦੇ باوجود ਵੀ ਜਿਹੜਾ ਹਜੇ ਤੱਕ ਵੀ ਨਾ ਤਾਂ ਜਿਹੜਾ ਸਿੱਖਿਆ ਮੰਤਰੀ ਹੈ ਤਰਮਿੰਦਰ ਪ੍ਰਧਾਨ ਉਹਨੂੰ ਉਹਦੇ ਉੱਤੇ ਤੋਂ ਪ੍ਰਕਾਸ਼ਤ ਕੀਤਾ ਗਿਆ ਹੈ ਨਾ ਉਹਦੇ ਉੱਤੇ ਕੋਈ ਐਕਸ਼ਨ ਲਿੱਤਾ ਗਿਆ ਔਰ ਨਾ ਹੀ ਜਿਹੜੇ ਕੋਈ ਇਹਦੇ ਵਿੱਚ ਜਿਹੜੇ ਅਫਸਰ ਜਾਂ ਕੋਈ ਆਪਾ ਕੈਰੀਅਰ ਵੀ ਟੀਚਰ ਜਿਹੜੇ ਇਨਵੋਲਡ ਆ ਯੂਨੀਵਰਸਿਟੀ ਇਨਵੋਲਡ ਆ ਉਹਨਾਂ ਤੋਂ ਵੀ ਹਜੇ ਤੱਕ ਕੋਈ ਐਕਸ਼ਨ ਨਹੀਂ ਹੋਇਆ ਔਰ ਮੈਂ ਸਮਝਦਾ ਕਿ ਸਰਕਾਰ ਦੀ ਸਭ ਤੋਂ ਵੱਡੀ ਨਲਕੀ ਆ ਜਿਹੜਾ ਤੁਸੀਂ ਆਹ ਪਗਲਾ ਬੋਗਿਆ ਕੀ ਕਾਰਨ ਕੀ ਸੀ ਦੇਖੋ ਜੀ ਪਿਛਲੇ ਦਿਨ ਨੀਰ ਦਾ एग्जाम ਦੇ ਵਿੱਚ ਬਹੁਤ ਰਕਤ ਧਾਰਾ ਹੋਇਆ ਉਹ ਬੱਚੇ ਵਿਚਾਰੇ ਜਿਨ੍ਹਾਂ ਨੇ ਸਾਲਾਂ ਬੱਧੀ ਆਪਣੀ ਮਿਹਨਤ ਕੀਤੀ ਔਰ ਪਹਿਲਾਂ ਵੀ ਇਨਾ ਖਰਚ ਹੋਇਆ ਤੇ ਉਹ ਪਿੱਛੇ ਰਹਿ ਗਏ ਔਰ ਦੂਸਰੇ ਬੱਚੇ ਜਿਨ੍ਹਾਂ ਨੇ ਆਪਣਾ ਪੇਪਰ ਲੀਕ ਹੋਇਆ ਤੇ ਉਹ ਅੱਗੇ ਆ ਗਏ ਇੱਕ ਤਰ੍ਹਾਂ ਦਾ ਸਿਦੂ ਦਾ ਬੇਇਨਸਾਫੀ ਹੋਈ ਆ ਜਿਹੜੇ ਸਮੁੰਦ ਵਿੱਚ ਸਾਰਾ ਜੂਸ ਜਿਹੜਾ ਇਹਨਾਂ ਵਿੱਚ ਬਹੁਤ ਜ਼ਿਆਦਾ ਗੁੱਸਾ ਵੀ ਆ ਔਰ ਮਨੇ ਤੇਰੇ ਕੋਲ ਉਹ ਨਵਤਕੀ ਫਾਰਮ ਮਿਲਣਾ ਚਾਹੀਦਾ। ਉਹ ਕਿਸਾ ਦੇਖਦੇ ਹੋ ਕਿ ਜਿਹਨੇ ਬਿਯਾਰ ਕੀ ਇਨਾ ਚੰਗਾ ਕਰਦੇ ਉਸ ਤੋਂ ਬਾਅਦ ਕੁਝ ਜਿਹੜੇ ਗੈਰ ਪੜੇ ਤੋਂ ਜਿਹੜੇ ਪਾਸ ਹੋ ਜਾਂਦੇ ਆ ਤੇ ਉਹਨਾਂ ਦੇ ਵਿੱਚ ਕਿੱਦਾਂ ਦੇ। ਇਹ ਕੋਟ ਪੂਰੇ ਸਮਾਜ ਦੇ ਨਾਲ ਖਲਵਾੜ ਆ। ਔਰ ਜਿਹੜੇ ਬੱਚੇ ਜਿਹਨੇ ਪੜੇ ਹੋਏ ਆ ਉਹ ਅੱਗੇ ਨਹੀਂ ਆਉਣਗੇ ਜਿਹੜੇ ਬੱਚਿਆਂ ਨੇ ਮਨੇ ਪੜੇ ਨਹੀਂ ਉਹਨੇ ਕੀ ਡਾਕਟਰ ਬਣ ਕੇ ਕੀ ਕਰਨਗੇ? ਲੈਕ ਕੋ ਮੁਕਤ ਹੋਵੇ ਉੱਥੇ ਵੀ ਜਾ ਕੇ ਕੀ ਕਰਨਗੇ ਜਦੋਂ ਉਹਨਾਂ ਨੇ ਉਹਨਾਂ ਦੀ ਪੜਾਈ ਹੋ ਗਈ ਔਰ ਮਨੇ ਨਹੀਂ ਪੜਾਈ ਗਈ। ਇਹ ਇਹ ਦੇ ਵਿੱਚ ਪੰਜਾਬ ਦੇ ਨਾਲ ਦੇ ਪੂਰੇ ਸਮਾਜ ਦਾ ਜਿਹੜਾ ਹਲਵਾੜ ਹੋ ਰਿਹਾ ਵੱਡਾ ਸਾਹ ਦੇਸ਼ ਅੰਦਰ ਅੱਡਾ-ਵੱਡਾ ਘਟਾਲਾ ਹੋ ਰਿਹਾ ਵਾ ਉਹ ਵੀ ਸਿੱਖਿਆ ਨੂੰ ਲੈ ਕੇ ਤੇ ਤੁਸੀਂ ਕੀ ਸੋਚਦੇ ਹੋ ਆਪਣਾ ਦੇਸ਼ ਕਿੱਧਰ ਜਾ ਰਿਹਾ ਹੈ ਆਪਣਾ ਦੇਸ਼ ਦੇਖੋ ਜਦੋਂ ਮਨੇ ਸਾਡੀ ਸਿੱਖਿਆ ਇੱਕ ਨੂੰ ਜ਼ੋਰ ਹੈ ਵੀ ਤੇ ਸਾਡਾ ਸਾਰਾ ਸਮਾਜ ਕਿੰਨੂੰ ਜ਼ੋਰ ਹੋਏਗਾ ਰਵਿੰਦਰ ਸਿੰਘ ਜਿਹੜੇ ਬੱਚੇ ਸਾਡੇ ਪੜ੍ਹ ਵੀ ਜਾਂਦੇ ਆ ਉਹ ਬਾਹਰ ਫਿਰ ਜਾ ਰਹੇ ਆ ਇਹ ਨਾਲ ਸਾਡਾ ਪੂਰੇ ਹਿੰਦੁਸਤਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ ਸਰਕਾਰ ਦਾ ਕਿਸ ਤਰ੍ਹਾਂ ਦਾ ਦਿੱਤੀ ਕੋ ਸਰਕਾਰ ਪੰਜਾਬ ਸਰਕਾਰ ਜੋ ਫੰਡ ਪ੍ਰੋਜੈਕਟ ਨਾਲ ਵੀ ਬਣੀ ਹੈ ਉਹਨਾਂ ਦਾ ਦੋ ਤਿੰਨ ਕੰਮ ਮੁੱਢਲੇ ਕੰਮ ਹੀ ਹੈ ਸੀ ਐਜੂਕੇਸ਼ਨ ਔਰ ਹੈਲਥ ਮਨੁੱਖੋ ਦੇ ਬਾਰੇ ਬਹੁਤ ਵਧੀਆ ਕੰਮ ਕਰ ਰਹੇ ਆ ਟਾਈਮ ਜੂਰ ਲੱਗਦਾ ਲੇਕਿਨ ਪੱਲਾ ਅੱਗੇ ਨੂੰ ਜਾ ਰਿਹਾ ਐਜੂਕੇਸ਼ਨ ਦੇ ਵਿੱਚ ਵੱਡਾ ਸਾਹਿਬ ਜੇਕਰ ਗੱਲ ਕਰੀ ਆਪਾਂ ਕਪੂਰਥ ਦੇ ਹਲਕੇ ਦੀ ਹਲਕੇ ਦੀ ਰਾਜਨੀਤੀ ਨੂੰ ਕਿਸ ਤਰ੍ਹਾਂ ਦੇਖਦੇ ਤੁਸੀਂ ਅੱਜ ਲੋਕ ਹਲਕੇ ਦੀ ਰਾਜਨੀਤੀ ਠੀਕ ਆ ਪਰ ਟਾਈਮ ਲੱਗੇਗਾ ਸਭ ਠੀਕ ਹੋ ਲਈ ਪਿਛਲੇ ਤਿੰਨ ਦੇ ਉੱਤੇ ਸਾਡੀ ਪਾਰਟੀ ਥੋੜਾ ਜਿਹਾ ਮੈਂ ਕਹਿੰਦਾ ਕਿ ਜਿਆਦਾ ਜਿਆਦਾ ਇਹਨਾਂ ਨੇ ਰੋਕਣ ਹੁਟਾ ਦਿੱਤੀ ਆ ਉਹ ਤੋਂ ਲੋਕੀ ਹੋਰ ਜ਼ਿਆਦਾ ਸਖਤ ਕੰਮ ਕੀਤਾ ਕਰਦਾ ਸੀ 2017 ਦੀ ਇਲੈਕਸ਼ਨ ਲੜੀ ਸੀਗੀ ਤੇ 20000 ਪਲੱਸ ਵੋਟ ਦਿੱਤੀ ਸੀ ਤੇ ਅੱਜ 24 ਦੀ ਇਲੈਕਸ਼ਨ ਚ ਮੈਂ ਵੋਟ 12000 ਰਹੀ ਗਈ ਕੀ ਦੇਖਦੇ ਹਾਂ ਕੀ ਫਰਕ ਪਿਆ ਦੇਖੋ ਜਿਹੜੀ ਗੱਲ ਸਾਥੀ ਸੱਚ ਕਹਿਣਾ ਚਾਹੀਦਾ ਇਹ ਮੇਰਾ ਖਿਆਲ ਹੈ ਕਿ ਸਾਡੇ ਪਰਖਣਾ ਤੇ ਪਸਤਾਲੀਆਂ ਰਹੀਆਂ ਹੋਣਗੀਆਂ ਤੇ ਉਹਨਾਂ ਦੇ ਗੋਲ ਕਰਕੇ ਲੀਡਰਾਂ ਚ ਹਾਂਜੀ ਵਰਕਰ ਕੇ ਲੀਡਰ ਆ ਤੇ ਲੀਡਰ ਪਹਿਲਾ ਹੁੰਦੇ ਨੇ ਵਰਕਰ ਦਾ ਵਿਚਾਰ ਇਹਨਾਂ ਨੇ ਨਾਲ ਚੱਲਣਾ ਲੀਡਰ ਨੇ ਤਾਂ ਸੇਤ ਲੀਡਰ ਦੇਣੀ ਜੇ ਸਾਡੇ ਸੇ ਲੀਡਰ ਚੰਗੇ ਨਹੀਂ ਹੋਣਗੇ ਤੇ ਇਹਦਾ ਮਤਲਬ ਇਹ ਉਹ ਵੀ ਹਰਕੇ ਇੱਕ ਬੋਥ ਦੇ ਵਿੱਚ ਵਰਕਰ ਘੱਟ ਦਾ ਆਪ ਕੋ ਲੀਡਰ ਜ਼ਿਆਦਾ ਨੇ ਆ ਦੇਖੋ ਤੁਸੀਂ ਪ੍ਰਿੰਸੀਪਲ ਨੂੰ ਤੁਹਾਨੂੰ ਪਤਾ ਹੀ ਆ ਕਿ ਥੋੜਾ ਜਿਹਾ ਤਿੰਨੇ ਫੋਟੋ ਨੂੰ ਵਰਦਾ ਉਹ ਟ੍ਰੈਂਡ ਚੱਲ ਰਿਹਾ ਹੈ ਕੰਮ ਘੱਟ ਕਰਦੇ ਨੇ ਫੋਟੋ ਜੱਦਿਆਂ ਨੂੰ ਆਉਂਦੇ ਆ ਇਸ ਕਰਕੇ ਨੁਕਸਾਨ ਹੋਇਆ